ਗੱਲਬਾਤ ਕਰਨੀ ਆਪਾਂ ਜੋ ਕਿਸਾਨਾਂ ਦੇ ਨਾਲ ਰਾਤ ਪੁਲਿਸ ਨੇ ਕੀਤਾ, ਜੋ ਪੁਲਿਸ ਨੇ ਗੁੰਡਾਗਰਦੀ ਕੀਤੀ ਆ, ਜੋ ਨੰਗਾ ਨਾਚ ਉੱਥੇ ਹੋਇਆਗਾ ਕਿਸਾਨਾਂ ਦੇ ਨਾਲ, ਉਹਦੇ ਤਹਿਤ ਗੱਲਬਾਤ ਕਰਨੀ ਹੈ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਤੁਸੀਂ ਹੁਣ ਖਬਰਾਂ ਨੇ ਜਿਹੜੀਆਂ ਜੋ ਰਾਤ ਕਿਸਾਨਾਂ ਦੇ ਨਾਲ ਪੁਲਿਸ ਵੱਲੋਂ ਜਿਹੜਾ ਪਹਿਲਾਂ ਸਿੱਧੀ ਧਮਕੀ ਦਿੱਤੀ ਗਈ ਕਿ ਅਸੀਂ ਤਿੰਨ ਹਜ਼ਾਰ ਪੁਲਿਸ ਦਾ ਫੋਰਸ ਦਾ ਬੰਦਾ, ਸਾਡੇ ਕੋਲੇ ਤੰਤਰ ਮੰਤਰ ਸਾਰਾ ਕੁਛ ਆ, ਸਾਡੇ ਕੋਲੇ ਸਰਕਾਰ ਦੇ ਆਰਡਰ ਆ, ਸਾਨੂੰ ਸਰਕਾਰ ਨੇ ਹੁਕਮ ਦਿੱਤਾ ਕਿ ਤੁਸੀਂ ਇੱਥੋਂ ਆਪਣੇ ਆਪ ਚਲੇ ਜਾਓ, ਨਹੀਂ ਫਿਰ ਸਾਨੂੰ ਡਾਂਗਾਂ ਬਣਾਉਣੀਆਂ ਪੈਣਗੀਆਂ, ਫਿਰ ਨਾ ਕਹੋ ਕਿ ਸਾਡੀਆਂ ਪੱਗਾਂ ਰੁਲ ਗਈਆਂ। ਤੇ ਪਹਿਲਾਂ ਕਿ ਬੜਾ ਆਈ ਜੀ ਨੇ ਜੋ ਬਿਆਨ ਦਿੱਤਾ ਉਹ ਤੁਹਾਡੇ ਸਾਹਮਣੇ ਆ। ਫਿਰ ਰਾਤ ਨੂੰ ਉਸ ਤਰ੍ਹਾਂ ਬੁਲਡੋਜ਼ਰ ਚੱਲੇ, ਕਿਸਾਨਾਂ ਦੀਆਂ ਜਿਹੜੀਆਂ ਪੱਗਾਂ ਰੁਲੀਆਂ, ਲਾਠੀ ਚਾਰਜ ਕੀਤਾ ਗਿਆ, ਇੱਥੋਂ ਤੱਕ ਕਿ ਕਿਸਾਨ ਜਿਹੜੇ ਅਜੇ ਵਿਚਾਰੇ ਭੁੱਖਣ ਭਾਣੇ ਬੈਠੇ ਸੀ, ਰੋਟੀ ਪਕਾਉਣ ਦੀ ਤਿਆਰੀ ਕਰ ਰਹੇ ਸੀ, ਚੁੱਲ੍ਹਿਆਂ 'ਤੇ ਸਬਜ਼ੀ ਧਰ ਰਹੇ ਸੀ, ਉਹਨਾਂ ਦੀ ਜਿਹੜੀ ਕਿ ਸਬਜ਼ੀਆਂ ਨੂੰ ਪੈਰਾਂ ਥੱਲੇ ਰੋਲਿਆ ਗਿਆ, ਰੋਟੀਆਂ ਜਿਹੜੀਆਂ ਜਿਹੜੀਆਂ ਬਚੀਆਂ ਪਈਆਂ ਸੀ ਉਹ ਪੁਲਿਸ ਖਾ ਗਈ। ਇੱਥੋਂ ਤੱਕ ਕਿ ਸਿਲੰਡਰ ਵੀ ਕਈ ਕਹਿੰਦੇ ਸੂਤਰਾਂ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਿਲੰਡਰ ਵੀ ਪੁਲਿਸ ਚੱਕ ਕੇ ਲੈ ਗਈ। ਇਹ ਇੱਕ ਲੋਕ ਆਵਾਜ਼ ਟੀਵੀ ਵੱਲੋਂ ਜਿਹੜਾ ਖੁਲਾਸਾ ਕੀਤਾ ਗਿਆ। ਟਰੈਕਟਰ ਟਰਾਲੀਆਂ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ। ਕੰਮੇ ਜਿਹੜੇ ਕਿਸਾਨਾਂ ਦੀ ਸਟੇਜ ਆ ਉਹ 'ਤੇ ਬੁਲਡੋਜ਼ਰ ਚਲਾਏ ਗਏ, ਕਿਸਾਨਾਂ 'ਤੇ ਤਸ਼ੱਦਦ ਕੀਤਾ ਗਿਆ। ਕਿਸਾਨਾਂ ਦੀਆਂ ਸਟੇਜਾਂ 'ਤੇ ਲੱਗੇ ਹੋਏ ਪੱਖਿਆਂ ਨੂੰ ਕਿਵੇਂ ਪੁਲਿਸ ਵੱਲੋਂ ਗੁੰਡਾਗਰਦੀ ਦੇ ਨਾਲ ਉਹਨੂੰ ਉੱਥੇ ਤੋੜਿਆ ਜਾ ਰਿਹਾ, ਡਾਂਗਾਂ ਮਾਰੀਆਂ ਰਹੀਆਂ ਪੱਖਿਆਂ। ਦੇਖੋ ਪੱਖਿਆਂ ਦਾ ਕੀ ਕਸੂਰ ਆ? ਪੱਖੇ ਕਿਸੇ ਗਰੀਬ ਨੂੰ ਦੇ ਦਿਓ ਜੇ ਤੁਹਾਨੂੰ ਐਡੇ ਉਹ ਲੱਗਦੇ ਆ। ਜਾਣੀ ਕਿ ਸਾਰਾ ਕੁਛ ਮਿੰਟਾਂ ਦੇ ਵਿੱਚ ਤਹਿਸ ਨਹਿਸ ਕਰ ਦਿੱਤਾ। ਹੁਣ ਪਤਾ ਲੱਗ ਗਿਆ ਕਿ ਸਰਕਾਰ ਕਿਸਾਨ ਹਿਤੈਸ਼ੀ ਆ, ਜਿਨ੍ਹਾਂ ਨੂੰ ਭਰਮ ਸੀ, ਭੁਲੇਖਾ ਸੀ। ਹੁਣ ਕਈ ਬੰਦੇ ਸੂਤਰਾਂ ਤੋਂ ਇਹ ਵੀ ਜਾਣਕਾਰੀ ਆ ਕਿ ਕ- ਜਿਹੜੇ ਕਿਸਾਨ ਨੇ, ਕੁਝ ਜਥੇਬੰਦੀਆਂ ਨੇ, ਉਹ ਭਗਵੰਤ ਮਾਨ ਸਰਕਾਰ ਨਾਲ ਰਲ ਗਏ ਨੇ। ਹੁਣ ਕੁਝ ਲੋਕ ਇਹ ਵੀ ਜਿਹੜੀ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਕਿ ਭਗਵੰਤ ਮਾਨ ਨੂੰ ਤਾਂ ਕੇਂਦਰ ਸਰਕਾਰ ਨੇ ਡਾਉਣਾ ਸੀ, ਫਸਾਉਣਾ ਸੀ, ਉਹ ਫਸਾ ਦਿੱਤਾ ਤੇ ਹੁਣ ਕੇਂਦਰ ਸਰਕਾਰ ਦੀ ਲੱਤ ਆ ਜਿਹੜੀ ਉਹ ਪੰਜਾਬ ਸਰਕਾਰ ਦੇ ਉੱਤੇ ਹੋ ਜੂ ਤੇ ਕਿਸਾਨਾਂ ਦੇ ਉੱਤੇ ਹੋ ਜੂਗੀ। ਪਹਿਲਾਂ ਤੁਹਾਨੂੰ ਮੈਂ ਦੋ ਵੀਡੀਓ ਵੀ ਸੁਣਾਉਂਗਾ ਇਸ ਦੇ ਬਾਬਤ, ਜਿਹੜੀ ਰਵਨੀਤ ਬਿੱਟੂ ਦਾ ਬਿਆਨ ਆ ਰਿਹਾ ਕਿ ਕਿਸਾਨਾਂ ਦੇ ਨਾਲ ਗੱਲ ਲਗਭਗ ਕੇਂਦਰ ਦੀ ਤੈਅ ਹੋ ਚੁੱਕੀ ਸੀ ਤੇ ਕਹਿੰਦੇ ਕਿ ਵੋਟਾਂ ਲੈਣ ਦੇ ਖਾਤਰ ਜਿਹੜਾ ਇਹ ਭਗਵੰਤ ਮਾਨ ਨੇ ਸਭ ਕੁਝ ਕੀਤਾ ਤੇ ਬੜਾ ਉਹਨੇ ਜਿਹੜਾ ਕਿ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲਿਆ। ਦੂਸਰੇ ਪਾਸੇ ਅਕਾਲੀ ਦਲ ਬਾਦਲ ਐਮਪੀ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਵੀ ਜਿਹੜਾ ਭਗਵੰਤ ਮਾਨ ਦੀ ਨਿੰਦਿਆ ਕੀਤੀ ਗਈ ਕਿ ਕਿਸਾਨਾਂ ਨੂੰ ਜਿਹੜਾ ਕੁੱਟਿਆ ਗਿਆ, ਉੱਥੇ ਲਾਠੀ ਚਾਰਜ ਕੀਤਾ ਗਿਆ ਕਿਸਾਨਾਂ ਨੂੰ, ਇਸ ਤਰ੍ਹਾਂ ਕਿਸਾਨਾਂ ਤੇ ਹਮਲਾ ਕੀਤਾ ਗਿਆ ਜਿਵੇਂ ਕਿਸੇ ਦੂਜੇ ਮੁਲਕ ਤੇ ਆਪਾਂ ਹਮਲਾ ਕਰਦੇ ਹਾਂ ਰਾਤ ਦੇ ਵਿੱਚ। ਤੇ ਉਹਨੇ ਹਰਸਿਮਰਤ ਕੌਰ ਬੀਬਾ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਗਵੰਤ ਮਾਨ ਦੇ ਵਿੱਚ ਤਾਂ ਜਿਹੜੀ ਬੇਅੰਤੇ ਬੁੱਚੜ ਦੀ ਰੂਹ ਪ੍ਰਵੇਸ਼ ਕਰ ਚੁੱਕੀ ਆ। ਜਿਸ ਤਰ੍ਹਾਂ ਬੇਅੰਤਾ ਬੁੱਚੜ ਸਿੱਖਾਂ ਦਾ ਘਾਣ ਕੀ ਕਰਦਾ ਸੀ, ਉਸ ਤਰ੍ਹਾਂ ਹੀ ਭਗਵੰਤ ਮਾਨ ਕਰਨ ਲੱਗ ਪਿਆ ਕਿ ਕਿਸਾਨਾਂ ਉੱਤੇ ਰੋਜ਼ਾਨਾ ਰੋਜ਼ ਆਪਾਂ ਦੇਖਦੇ ਹਾਂ ਕਿ ਫੇਕ ਐਨਕਾਊਂਟਰ, ਫੇਕ ਝੂਠੇ ਪੁਲਿਸ ਮੁਕਾਬਲੇ। ਇਹੀ ਗੱਲ ਕਿਸੇ ਪੱਤਰਕਾਰ ਨੇ, ਜਦੋਂ ਦੀਪ ਸਿੱਧੂ ਜਿਉਂਦਾ ਹੁੰਦਾ ਸੀ, ਕਿਸੇ ਨੇ ਭਗਵੰਤ ਮਾਨ ਬਾਰੇ ਸਵਾਲ ਪੁੱਛਿਆ ਕਿ ਭਗਵੰਤ ਮਾਨ ਬਾਰੇ ਤੁਹਾਡਾ ਕੀ ਖਿਆਲ ਆ, ਤਾਂ ਦੀਪ ਸਿੱਧੂ ਨੇ ਉਸ ਟਾਈਮ ਹੀ ਪਹਿਲਾਂ ਹੀ ਅੱਜ ਤੋਂ ਕਰੀਬ ਦੋ ਢਾਈ ਸਾਲ ਢਾਈ ਸਾਲ ਕਰੀਬ ਪਹਿਲਾਂ ਕਹਿ ਦਿੱਤਾ ਸੀ ਕਿ ਅੱਜ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡਾ ਗਾ, ਕਹਿੰਦੇ ਹੁੰਦਾ ਸੀ ਸਾਡਾ ਤੇ ਪੰਜਾਬੀਆਂ ਦਾ ਤੇ ਪੰਜਾਬੀਅਤ ਦਾ, ਪਰ ਅੱਜ ਉਹ ਕਹਿੰਦੇ ਉਹ ਕੇਂਦਰ ਦੇ ਨਾਲ ਘਿਓ ਖਿਚੜੀ ਆ, ਅੱਜ ਉਹ ਦਿੱਲੀ ਦੇ ਨਾਲ ਘਿਓ ਖਿਚੜੀ ਆ, ਉਹਦੇ ਤੌਰ ਤਰੀਕੇ ਦੇਖੋ ਕਹਿੰਦਾ ਬਦਲ ਗਏ। ਕਹਿੰਦਾ ਜਿਸ ਤਰ੍ਹਾਂ ਬੇਅੰਤੇ ਦੀ ਸਰਕਾਰ ਜਿਹੜਾ ਬੁੱਚੜ ਉਹਨੇ ਕਿਹਾ ਸੀ ਸ਼ਬਦ ਬੇਅੰਤੇ ਨੂੰ ਕਿ ਉਹ ਕੰਮ ਤੇ ਜਿਹੜਾ ਕਿ ਭਗਵੰਤ ਮਾਨ ਆਊਗਾ ਕਰਾਊ, ਕਹਿੰਦਾ ਦਿੱਲੀ ਭਗਵੰਤ ਮਾਨ ਦੇ ਥਰੂ ਕਰਾਊਗੀ ਤੇ ਸਾਡੇ ਉੱਤੇ ਕਹਿੰਦਾ ਲਾਠੀ ਚਾਰਜ ਵੀ ਹੋਊਗਾ, ਡਾਂਗਾ ਵੀ ਵਰਸਣਗੀਆਂ, ਯੂਏਪੀਏ ਵੀ ਲੱਗਣਗੇ ਸਾਰੇ। ਜਿਹੜਾ ਜੋ ਕੁਝ ਕਹਿ ਕੇ ਗਿਆ ਸੀ ਅੱਜ ਉਹ ਸੱਚ ਸਾਹਮਣੇ ਹੋ ਰਿਹਾ ਲੋਕਾਂ ਦੇ। ਪਹਿਲਾਂ ਤੁਹਾਨੂੰ ਮੈਂ ਦੋ ਵੀਡੀਓ ਸੁਣਾਉਣਾ, ਫਿਰ ਆਪਾਂ ਕਿਸਾਨਾਂ ਉੱਤੇ ਜੋ ਤਸ਼ੱਦਦ ਕੀਤਾ ਉਹਦਾ ਅਗਲਾ ਜਿਹੜਾ ਬਿਆਨਬਾਜ਼ੀ ਹੈ, ਜਿਹੜੀ ਅਗਲੀ ਰਣਨੀਤੀ ਹੈ ਕਿਸਾਨਾਂ ਵੱਲੋਂ ਉਹ ਕੀਤੀ ਗਈ ਆ। ਕਿਸਾਨਾਂ ਵੱਲੋਂ ਜਿਹੜੀਆਂ ਸੜਕਾਂ ਜਾਮ ਕੀਤੀਆਂ ਗਈਆਂ, ਇਸ ਦੇ ਵਿਰੋਧ ਦੇ ਵਿੱਚ ਕਿਸਾਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਆ। ਅੱਜ ਕਈ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਆਪ ਮੁਹਾਰੇ ਪਿੰਡਾਂ ਦੇ ਵਿੱਚੋਂ ਕਿਸਾਨਾਂ ਵੱਲੋਂ ਇਹ ਹੋਕਾ ਦਿੱਤਾ ਗਿਆ ਕਿ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਕਿ ਪੰਜਾਬ ਬੰਦ ਹੋ ਸਕਦਾ ਗਾ, ਯਾਨੀ ਕਿ ਅੱਜ ਤਣਾਅ ਪੂਰਵ ਮਾਹੌਲ ਬਣਿਆ ਹੋਇਆ ਗਾ। ਦੂਸਰੇ ਪਾਸੇ ਤੁਹਾਨੂੰ ਪਤਾ ਹੀ ਹੈ ਕਿ ਹਿਮਾਚਲ ਦਾ ਮੁੱਦਾ ਚੱਲ ਰਿਹਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੀ ਤਸਵੀਰ ਨੂੰ ਲੈ ਕੇ ਉਧਰ ਵਿਵਾਦ ਭਖਦਾ ਹੋ ਰਿਹਾ। ਅੱਜ ਪੰਜਾਬ ਦੇ ਵਿੱਚ ਇੱਧਰ ਅੱਗ ਲੱਗ ਚੁੱਕੀ ਆ ਤੇ ਬੜਾ ਅੱਜ ਪੰਜਾਬ ਜਿਹੜਾ ਗੰਭੀਰ ਸਥਿਤੀ ਦੇ ਵਿੱਚ ਗੁਜ਼ਰ ਰਿਹਾ ਗਾ। ਤੇ ਕਿਉਂ ਜਿਹੜੀਆਂ ਸਰਕਾਰਾਂ ਨੇ ਇਸ ਤਰ੍ਹਾਂ ਉਤਰਦੀਆਂ ਨੇ, ਉਹਨਾਂ ਤੇ ਵੋਟਾਂ ਲੈ ਕੇ ਉਹਨਾਂ ਉੱਤੇ ਡਾਂਗਾਂ ਸੋਟੇ, ਦੋ ਸਾਲ ਜਿਹੜਾ ਗਿਆਰਾਂ ਮਹੀਨੇ ਆਪਾਂ ਕਹਿ ਦਈਏ ਜਾਂ ਆਪਾਂ।
ਕਰੀਬ ਡੇਢ ਸਾਲ ਦੇ ਕਰੀਬ ਕਿਸਾਨ ਧਰਨੇ ਤੇ ਬੈਠੇ ਸੀ। ਕੀ ਸਰਕਾਰ ਡੇਢ ਸਾਲ ਪਹਿਲਾਂ ਕਿਉਂ ਨਹੀਂ ਜਾਗੀ? ਕੀ ਪੰਜਾਬ ਸਰਕਾਰ ਨੂੰ ਡੇਢ ਸਾਲ ਪਹਿਲਾਂ ਪਤਾ ਨਹੀਂ ਸੀ? ਉਹਦੇ ਕਿਸਾਨਾਂ ਦੀ ਹਮਾਇਤ ਕਰਦੀ ਰਹੀ ਆ ਕਿ ਜਦੋਂ ਹੁਣ ਵੋਟਾਂ ਦਾ ਟਾਈਮ ਆ ਗਿਆ ਕਿ ਡੇਢ ਸਾਲ ਸਰਕਾਰ ਦਾ ਰਹਿ ਗਿਆ, ਹੁਣ ਤੁਸੀਂ ਫੇਕ ਐਨਕਾਊਂਟਰ ਕਰਨ ਲੱਗ ਜਾਓ, ਹੁਣ ਤੁਸੀਂ ਕਿਸਾਨਾਂ ਤੇ ਤਸ਼ੱਦਦ ਕਿਹਨੂੰ ਖੁਸ਼ ਕਰਨਾ ਚਾਹੁੰਦੇ? ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਇਹ ਭਲੀ ਭਾਂਤ ਤੁਸੀਂ ਜਾਣਦੇ ਹੋ ਕਿ ਸਰਕਾਰ ਕਿਹਨੂੰ ਖੁਸ਼ ਕਰਨਾ ਚਾਹੁੰਦੀ ਆ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਵੋਟਾਂ ਤੁਹਾਨੂੰ ਉਹਨਾਂ ਲੋਕਾਂ ਨੇ ਨਹੀਂ ਪਾਉਣੀਆਂ, ਫਿਰ ਵੀ ਵੋਟਾਂ ਜਿਹੜੀਆਂ।
मान का बिल्कुल मानसिक संतुलन पूरी तरह से बिगड़ गया है। मुझे समझ नहीं आ रही कि इसके अंदर बेअंत सिंह की रूह आ गई है कि इसका आ, मानसिक संतुलन बिगड़ गया है। हैरानी की बात, अब डल्लेवाल साहब जिन्होंने पचास दिन एक फास्ट अनटू डेथ रखा था, वो बेचारे वो बिस्तरे से उठने लायक भी नहीं है, अब उनको भी डिटेन कर लिया। पहले कुछ दिन पहले ये किसानों के साथ बात करते करते बदतमीजी के साथ उनको बोला, भाग जाओ यहाँ से, तुम्हें मैं देख लूंगा। ऐसे गैंगस्टरों की तरह बदतमीजी से बात करके जो समझौते मैं सारे समझौते रद्द करता हूँ। वोटों के टाइम में ये भगवंत मान ने जाके इन सारे किसानों के पैरों को हाथ लगा के चुटकी में पांच मिनट में एमएसपी मैं दूंगा, मेरी सरकार बनाओ। सरकार बनाने के बाद तीन साल से झूठ मार रहा है कि मरी हुई मुर्गी, मरी हुई बकरी, मुआवजा मैं दूंगा। लोगों के पास जाता नहीं है। और अब इस हाल पे कि जब अपना हक मांग रहे हैं किसान जी, उन्होंने कहा कि हमारे साथ जो तुमने समझौते की थे, करे थे पूरे करो, नहीं तो हम विधानसभा को घेरेंगे जब आपका बजट सेशन अट्ठाईस को शुरू होगा। तो अब पुलिस के जोर जबर पे उठा के किसानों को उठा के जेल में फेंक दिया, और वो भी डल्लेवाल साहब जो वैसे ही उनकी सेहत का हालात कैसे हैं। तो मैं हैरान हूं कि ये पंजाब जा कहां पे रहा। अभी एक आर्मी ऑफिसर के ऊपर कैसे जानलेवा हमला इस भगवंत मान की निकम्मी पुलिस ने करके आज तक उनके खिलाफ कोई एक्शन नहीं हुआ। पंजाब की सड़कों पे चलता फिरता कोई इंसान सेफ नहीं है। लोगों के घरों के अंदर जाके उन पे गोलियां चलाई जा रही है, दुकान में काम करते हुए लोगों के ऊपर गोलियां, ऐसे हैंड ग्रेनेड्स और रॉकेट लॉन्चर्स के साथ सरकारी आधारों पे और पुलिस स्टेशन में हमले हो रहे हैं। और ये भगवंत मान काले चश्मे लगा के सोया पड़ा है कि जो वो खाते पीते हैं उसके नशे के धुत में इनको होश ही नहीं है कि पंजाब में हो क्या रहा है। देखिए, भगवंत मान एक बहुत डेंजरस गेम खेल रहे हैं। वो दो किश्तियों में सवार हैं। एक लात उन्होंने सेंटर की किश्ती में रखी हुई है और दूसरी लात केजरीवाल की किश्ती में रखी हुई है, और इन्होंने डूबना ही डूबना है, क्योंकि ये दो किश्तियां इकट्ठे तो चल नहीं सकती अनलेस आम आदमी और इधर सेंटर का कोई मिली भुगत है।
ਇਹ ਬਿਆਨ ਸੁਣ ਲਿਆ ਤੁਸੀਂ। ਜੋ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਆ, ਬਿਲਕੁਲ ਉਹੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿ ਦੋ ਕਿਸ਼ਤੀਆਂ ਦੇ ਵਿੱਚ ਸਵਾਰ ਭਗਵੰਤ ਮਾਨ ਹੋ ਚੁੱਕੇ ਨੇ। ਇਹ ਆਮ ਲੋਕਾਂ ਦਾ ਵੀ ਪਹਿਲਾਂ ਕਹਿਣਾ ਸੀ। ਇਹੀ ਜਿਹੜੀ ਗੱਲ ਆ ਅੱਜ ਸੇਮ ਆ ਬੀਬਾ ਹਰਸਿਮਰਤ ਕੌਰ ਨੇ ਕਹੀ ਆ ਕਿ ਭਗਵੰਤ ਮਾਨ ਨੂੰ ਜਿਹੜੀ ਕਿ ਡੁੱਬੂਗੀ। ਚਲੋ ਦੇਖਦੇ ਆ, ਉਹ ਤਾਂ ਦੋ ਹਜ਼ਾਰ ਸਤਾਈ ਦੀ ਜਿਹੜੀਆਂ ਚੋਣਾਂ ਦੱਸਣਗੀਆਂ ਕਿ ਲੋਕ ਦਾ ਪਤਾ ਨਹੀਂ ਕਿ ਕਿੱਧਰ ਕੀ ਕੁਛ ਕਰਨਗੇ। ਚਲੋ ਉਹ ਤਾਂ ਵੱਖਰਾ ਗਾ, ਪਰ ਜੋ ਅੱਜ ਪੰਜਾਬ ਦੇ ਹਾਲਾਤ ਨੇ ਇਹ ਬਿਹਤਰ ਨੇ, ਬਹੁਤ ਮਾੜੇ ਨੇ, ਬਹੁਤ ਨਾਜ਼ੁਕ ਨੇ।
ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਪੰਜਾਬ ਦਾ ਮਾਹੌਲ ਅੱਜ ਖਰਾਬ ਆ। ਅੱਜ ਪਸਾਨ ਕਿਸਾਨ ਨੇ ਜਿਹੜੇ, ਇਹੀ ਦੇਸ਼ ਦੇ ਕਿਸਾਨ, ਇਹੀ ਪੰਜਾਬ ਦੇ ਕਿਸਾਨ ਜਿਹੜੇ ਸਾਰੇ ਮੁਲਕਾਂ ਦਾ ਢਿੱਡ ਭਰਦੇ ਨੇ, ਤੇ ਪਰ ਉਹਨਾਂ ਉੱਤੇ ਜਿਹੜਾ ਇਸ ਤਰ੍ਹਾਂ ਤਸ਼ੱਦਦ ਕਰਨਾ ਸਰਕਾਰ ਦਾ, ਇਸ ਤਰ੍ਹਾਂ ਤਰੀਕੇ ਦੇ ਨਾਲ ਉਹਨੂੰ ਉਠਾਉਣਾ। ਆਪਾਂ ਪਹਿਲਾਂ ਹੀ ਕੇਂਦਰ ਸਰਕਾਰ ਤੇ ਗੇਮ ਸੁੱਟਦੇ ਹੁੰਦੇ ਸੀ ਕਿ ਕੇਂਦਰ ਸਰਕਾਰ ਮੰਨਾ ਮੰਗਾਂ ਮੰਨੇ, ਪਰ ਅੱਜ ਹੁਣ ਤੁਸੀਂ ਦੇਖ ਲਓ, ਹੁਣ ਕੇਂਦਰ ਨੇ ਕਿਵੇਂ ਲੱਤ ਰੱਖੀ ਹੈ ਭਗਵੰਤ ਮਾਨ ਦੇ ਉੱਤੇ, ਇਹ ਵੀ ਤੁਹਾਨੂੰ ਸੁਣਾ ਦਿੰਦੇ ਆ। ਰਵਨੀਤ ਬਿੱਟੂ ਕੀ ਕਹਿ ਰਿਹਾ ਹੈਗਾ, ਇਹ ਵੀ ਤੁਹਾਨੂੰ ਸੁਣਾ ਦਿੰਦੇ ਆ, ਕਿਉਂਕਿ ਇਹ ਜਿਹੜੇ
ਦਿੱਲੀ ਆ ਕੇ ਤੇ ਮੈਂ ਜਦੋਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ, ਇਹ ਤਾਂ ਅਨ ਹੋ ਗਏ। ਪਰ ਪੰਜਾਬ ਸਰਕਾਰ ਬਹੁਤ, ਜਿੰਨੀ ਮੈਂ ਸਮਝਦਾ ਨਿੰਦਿਆ ਕੀਤੀ ਜਾਏ ਉਨੀ ਘੱਟ ਆ। ਉਦੋਂ ਤੁਸੀਂ ਦਿੱਲੀ ਦੀ ਗੱਲ ਕਰਦੇ ਸੀ, ਉਹ ਤੁਸੀਂ ਤਾਂ ਪੰਜਾਬ ਦੀ ਸਰਕਾਰ ਹੋ, ਤੁਸੀਂ ਤਾਂ ਕੋਈ ਬੇਗਾਨੇ ਨਹੀਂ ਗੇ ਕਿਤੇ, ਬੇਗਾਨਾ ਚਲੋ ਕੋਈ ਵੀ ਨਹੀਂਗਾ ਦੇਸ਼ 'ਚ, ਪਰ ਤੁਸੀਂ ਤਾਂ, ਤੁਹਾਨੂੰ ਤਾਂ ਬਣਾਇਆ ਇਹਨਾਂ ਨੇ, ਸਾਡਾ ਵਿਰੋਧ ਕਰਕੇ ਤੁਹਾਨੂੰ ਵੋਟਾਂ ਪਾਈਆਂ, ਤੁਹਾਡੀ ਸਰਕਾਰ ਬਣਾਈ। ਅੱਜ ਤੁਸੀਂ ਸ਼ਰਮ ਕਰੋ ਭਗਵੰਤ ਮਾਨ ਸਾਹਿਬ, ਸ਼ਰਮ ਕਰੋ। ਤੁਸੀਂ ਸਿਰਫ ਕੇਜਰੀਵਾਲ ਦੇ, ਜਿਹੜਾ ਤਿੰਨ ਦਿਨ ਕੇਜਰੀਵਾਲ ਰਿਹਾ ਪੰਜਾਬ ਦੇ ਵਿੱਚ ਤੇ ਉਹਨੇ ਬਾਈ ਇਲੈਕਸ਼ਨ ਕਰਕੇ, ਬਾਈ ਇਲੈਕਸ਼ਨ ਤੁਸੀਂ ਇਸ ਤਰੀਕੇ ਨਾਲ ਵੰਡਦੇ ਹੋ, ਤੁਸੀਂ ਸ਼ਹਿਰ ਤੇ ਦਿਹਾਤੀਆਂ ਨੂੰ, ਪੇਂਡੂਆਂ ਨੂੰ ਵੰਡ ਰਹੇ ਹੋ, ਇਹ ਨਹੀਂ ਵੀ ਸਭ ਨੂੰ ਬਰਾਬਰ। ਹੁਣ ਤੁਸੀਂ ਉਦਣ ਦਾ ਨਹੀਂ ਕੀਤਾ, ਹੁਣ ਤੁਸੀਂ ਸਿਰਫ ਸ਼ਹਿਰ ਦੀ ਵੋਟ ਲੈਣ ਲਈ। ਉਹ ਪੰਜਾਬ 'ਚ ਸ਼ਹਿਰੀ, ਸਿੱਖ, ਹਿੰਦੂ, ਐਸਸੀ ਸਭ ਇਕੱਠੇ ਨੇ। ਤੁਸੀਂ ਸਿਰਫ ਇਸ ਵੇਲੇ ਆਪਣੀ ਜਿਹੜੀ ਤੁਹਾਡੀ, ਕਿਉਂਕਿ ਕੇਜਰੀਵਾਲ ਨੇ ਰਾਜ ਸਭਾ ਦਾ ਐਮਪੀ ਬਣਨਾ, ਉਹਨੂੰ ਇਹ ਡਰ ਆ ਵੀ ਕਿਤੇ ਜੇ ਸੰਜੀਵ ਅਰੋੜਾ ਹਾਰ ਗਿਆ ਮੇਰੀ ਸੀਟ ਰਹਿ ਜੂ, ਤੇ ਸਾਰਾ ਜੋ ਗੱਲਾਂ ਸੁਣ ਕੇ ਵੀ ਵੈਸਟ ਹਲਕਾ ਲੁਧਿਆਣੇ ਦਾ ਮੈਂ ਕਿਵੇਂ ਜਿੱਤਾਂ, ਉਹ ਜਿੱਤਣ ਲਈ ਤੁਸੀਂ ਇਹ ਹੱਥਕੰਡਾ ਵਰਤਿਆ ਏ। ਅੱਜ ਤੁਸੀਂ ਚੌਦਾਂ ਦੇ ਚੌਦਾਂ ਲੀਡਰ ਚਾਹੇ ਕਰਨਾਟਕ ਤੋਂ ਆਏ ਸੀ, ਉਹ ਵੀ ਤੁਸੀਂ ਚੱਕੇ। ਮੈਂ ਤਾਂ ਹੀ ਕਹਿੰਦਾ ਸੀ ਭਰਾਵੋ, ਮੈਂ ਆਪਣੀ ਗੱਲ ਫਿਰ ਵੀ ਨਹੀਂ ਲਿਆਉਂਦਾ, ਪਰ ਅਸੀਂ ਲੋਕ ਇੱਕ ਇੱਕ ਸਾਲ ਸਵਾ ਸਾਲ ਤੁਹਾਡੇ ਨਾਲ ਬੈਠੇ ਹਾਂ, ਤੇ ਇਸ ਕਰਕੇ ਅੱਜ
ਆ ਰਵਨੀਤ ਬਿੱਟੂ ਦੀ ਤੁਹਾਨੂੰ ਹੁਣ ਵੀਡੀਓ ਸੁਣਾ ਦਿੱਤੀ ਆ। ਦੇਖੋ, ਇਹਨਾਂ ਨੇ ਹੁਣ ਮੌਕਾ ਮਿਲ ਗਿਆ ਕਿ ਦੂਜੀਆਂ ਜਿਹੜੀਆਂ ਵਿਰੋਧੀਆਂ ਸਰਕਾਰਾਂ ਨੇ, ਜਿਹੜੇ ਵਿਰੋਧੀ ਲੋਕ ਨੇ, ਉਹਨਾਂ ਨੂੰ ਹੁਣ ਮੌਕਾ ਮਿਲ ਗਿਆ ਕਿ ਪੰਜਾਬ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ ਕਿ ਖੁਦ ਭਗਵੰਤ ਮਾਨ ਫਸ ਗਏ ਨੇ। ਇੱਥੋਂ ਤੱਕ ਕਿ ਹੋ ਸਕਦਾ ਕਿ ਭਗਵੰਤ ਮਾਨ ਇੱਕ ਨਵੀਂ ਗੇਂਦ ਗੇਮ ਜਿਹੜੀ ਖੇਡਣਗੇ, ਇਹਦੇ ਵਿੱਚ ਕੁਝ ਪੁਲਿਸ ਅਫਸਰਾਂ ਤੇ ਜਿਹੜੀ ਗੱਜ ਡਿੱਗ ਸਕਦੀ ਆ, ਕੁਝ ਪੁਲਿਸ ਅਫਸਰਾਂ ਨੂੰ ਸਸਪੈਂਡ ਕਰ ਸਕਦੇ ਆ, ਕੁਝ ਅਫਸਰਾਂ ਨੂੰ ਜਿਹੜਾ ਕਿ ਉਹਨਾਂ ਨੂੰ ਕਿ ਕਹਿਣ ਚਾਹੇ ਨਾ ਕਹਿਣ, ਚਾਹੇ ਇਹ ਕਹਿ ਲਈਏ ਕਿ ਉਹਨਾਂ ਦੇ ਨਾਲ ਇੱਕ ਇਹ ਗੱਲ ਕਹਿਆ ਜੂ ਕਿ ਤੁਹਾਨੂੰ ਇਸ ਤਰ੍ਹਾਂ ਦੀ ਇੰਨੇ ਤਰੀਕ ਤੱਕ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਸਾਡਾ ਵਿਰੋਧ ਕਰੋ, ਤੁਸੀਂ ਕੋਰਟ ਦੇ ਵਿੱਚ ਜਾਓ, ਫਿਰ ਤੁਹਾਨੂੰ ਬਹਾਲ ਕਰ ਦਾਂਗੇ। ਕਿਉਂਕਿ ਇਹਨਾਂ ਨੇ ਕੀ ਕਰਨਾ, ਹੁਣ ਗੇਮ ਇਹ ਭਗਵੰਤ ਮਾਨ ਨੇ ਖੇਡਣੀ ਆ। ਤੁਸੀਂ ਦੇਖਿਓ ਕਿ ਜਿੰਨਾ ਪੁਲਿਸ ਵਾਲਿਆਂ ਦਾ ਕਿਸੇ ਨੇ ਸੋਟੀ ਮਾਰੀ ਆ ਜਾਂ ਕਿਸੇ ਨੇ ਡਾਂਗਾ ਚਲਾਈਆਂ ਨੇ ਜਾਂ ਕਿਸੇ ਨੇ ਪੱਗਾਂ ਰੋਲੀਆਂ ਨੇ, ਉਹਨਾਂ ਦੇ ਵਿੱਚੋਂ ਪੰਜ ਸੱਤ ਅਫਸਰਾਂ ਨੂੰ ਸਸਪੈਂਡ ਕਰਕੇ ਇਹਨਾਂ ਨੇ ਫਿਰ ਇਹਨਾਂ ਨੇ ਆਪਣੇ ਹਤੈਸ਼ੀ ਕਿਸਾਨਾਂ ਨੂੰ ਕਹਿਣਾ ਗਾ ਵੀ ਦੇਖੋ ਜੀ, ਇਹਨਾਂ ਪੁਲਿਸ ਵਾਲਿਆਂ ਨੇ ਅਸੀਂ ਤਾਂ ਸ਼ਾਂਤਮਈ ਕਿਹਾ ਸੀ, ਇਹਨਾਂ ਨੇ ਤੁਹਾਡੇ ਉੱਤੇ ਡਾਂਗਾ ਚਲਾਈਆਂ ਸੀ, ਆਹ ਸਸਪੈਂਡ ਕਰ ਦਿੱਤੇ, ਫਿਰ ਤੁਹਾਨੂੰ ਇਹਨਾਂ ਨੇ ਗਲਮੇ ਦੇ ਵਿੱਚ ਕਲਾਵੇ ਦੇ ਵਿੱਚ ਲੈ ਲੈਣਾ ਗਾ। ਪਰ ਸਾਡੇ ਲੋਕ ਨੇ ਜਿਹੜੇ ਉਹ ਬੁੱਧੂ ਨੇ। ਕਿਉਂ ਮੈਨੂੰ ਹੁਣ ਬੁੱਧੂ ਕਹਿਣਾ ਪੈ ਰਿਹਾ? ਕਿਉਂਕਿ ਲੋਕ ਬਾਰ-ਬਾਰ ਉਹੀ ਸਰਕਾਰਾਂ ਦੁਹਰਾ ਰਹੇ ਨੇ, ਕਦੇ ਉਹਨੂੰ ਚੁਣ ਲਿਆ ਤੇ ਉਹਨੂੰ ਚੁਣ ਲਿਆ। ਜਿੰਨਾ ਚਿਰ ਤੁਸੀਂ ਵੱਧ ਅਧਿਕਾਰਾਂ ਤੱਕ ਨਹੀਂ ਗੱਲ ਮੁਕਾਉਂਦੇ, ਜਿੰਨਾ ਚਿਰ ਤੁਸੀਂ ਇੱਕ ਦੂਜੇ ਦੀਆਂ ਚਾਪਲੂਸੀਆਂ ਕਰਨੋਂ ਨਹੀਂ ਛੱਡਦੇ, ਅੱਧੇ ਕਿਸਾਨ ਕਾਂਗਰਸ ਆ, ਅੱਧੇ ਕਿਸਾਨ ਬੀਜੇਪੀ 'ਚ ਆ, ਅੱਧੇ ਜਿਹੜਾ ਆਮ ਆਦਮੀ ਪਾਰਟੀ 'ਚ ਆ, ਅੱਧੇ ਜਿਹੜਾ ਅਕਾਲੀ ਦਲ 'ਚ ਆ, ਅੱਧੇ ਕਿਸੇ ਹੋਰ ਦੇ ਵਿੱਚ ਆ। ਕੱਲ੍ਹ ਨੂੰ ਉਹਨਾਂ ਦੀ ਸਰਕਾਰ ਬਣ ਜੂ, ਉਹ ਵੀ ਤੁਹਾਡੇ ਨਾਲ ਇਹੀ ਹੱਲ ਕਰਨਗੇ। ਹੱਲ ਤੁਹਾਡੇ ਕੋਲੇ ਕੋਈ ਨਹੀਂ ਕਿ ਜੇ ਤੁਸੀਂ ਕਹੋ ਕਿ ਅਸੀਂ ਇਸ ਤਰ੍ਹਾਂ ਹੱਲ ਕਰ ਲਾਂਗੇ, ਉਹ ਤੁਹਾਡੇ ਕੋਲੇ ਕੋਈ ਨਹੀਂ। ਤੇ ਹੁਣ ਤੁਹਾਨੂੰ ਪੰਜਾਬ ਸਰਕਾਰ ਨੇ ਕਿ ਇੱਥੋਂ ਤੁਹਾਨੂੰ ਆਪਦੇ ਘਰ ਦੇ ਵਿੱਚੋਂ ਹੀ ਜਿਹੜਾ ਡੰਡਿਆਂ ਦੇ ਨਾਲ ਕੁੱਟ ਦਿੱਤਾ, ਤੇ ਫਿਰ ਤੁਸੀਂ ਭਾਈ ਦਿੱਲੀ ਉੱਤੇ ਦੋਸ਼ ਕਿਉਂ ਦਿੰਦੇ ਹੋ? ਦਿੱਲੀ ਉੱਤੇ ਦੋ ਉਹ ਤਾਂ ਬੇਗਾਨੇ ਹੀ ਆ, ਬੇਗਾਨੇ ਤਾਂ ਕੁੱਟਣਗੇ। ਜਦੋਂ ਤੁਸੀਂ ਬੇਗਾਨਿਆਂ ਦੇ ਘਰ ਜਾਓਗੇ, ਉਹ ਤਾਂ ਤੈਨੂੰ ਅਹਿਸਾਸ ਤੁਸੀਂ ਨਹੀਂ ਕਰ ਸਕਦੇ। ਹੁਣ ਤੁਹਾਡੀ ਮੱਤ ਵਜੇ ਲੋਕਾਂ ਦੀ ਮਰੀ ਹੋਈ ਹੈ, ਜਿਨ੍ਹਾਂ ਲੋਕਾਂ ਦੀ ਜਿਨ੍ਹਾਂ ਨੂੰ ਅਹਿਸਾਸ ਹੀ ਨਹੀਂ ਕਿ ਅਸੀਂ ਗੁਲਾਮ ਆ, ਜਿਹੜੇ ਅਠੱਤਰ ਸਾਲ ਤੋਂ ਪਿੱਟ ਰਹੇ ਨੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਇਹੀ ਮੰਗਾਂ ਰੱਖੀਆਂ ਸੀ, ਅਠਾਰਾਂ ਮੰਗਾਂ। ਉਦੋਂ ਕੋਈ ਕਿਸਾਨ ਨਹੀਂ ਉੱਠਿਆ। ਉਹਨਾਂ ਨੇ ਸਾਰਿਆਂ ਨੇ ਅੱਤਵਾਦੀ, ਇਹ ਜੀ ਪਵਾੜਾ ਪਾਉਣਾ ਚਾਹੁੰਦਾ, ਇਹ ਜੀ ਨੌ ਮਾਸ ਦਾ ਰਿਸ਼ਤਾ। ਹੁਣ ਦੇਖ ਲਓ ਨੌ ਮਾਸ ਦੇ ਰਿਸ਼ਤੇ ਵਾਲੇ, ਹਿਮਾਚਲ ਦੇ ਵਿੱਚ ਨੌ ਮਾਸ ਦੇ ਰਿਸ਼ਤੇ ਵਾਲਿਆਂ ਨੇ ਤੁਹਾਨੂੰ ਤਾਰੇ ਦਿਖਾ ਦਿੱਤੇ। ਜੇ ਸੰਤ ਭਿੰਡਰਾਂ ਵਾਲਾ ਦਾ ਸਾਥ ਦਿੱਤਾ ਹੁੰਦਾ, ਨਾ ਦਰਬਾਰ ਸਾਹਿਬ 'ਤੇ ਹਮਲਾ ਹੁੰਦਾ, ਨਾ ਕੋਈ ਕਤਲੋਗਾਰਤ ਹੁੰਦੀ, ਨਾ ਕੋਈ ਮਰਦਾ, ਨਾ ਕਿਸੇ ਨੂੰ ਹਥਿਆਰ ਚੁੱਕਣੇ ਪੈਂਦੇ, ਨਾ ਲੱਖਾਂ ਮਾਵਾਂ ਦੇ ਪੁੱਤ ਮਰਦੇ। ਤੇ ਇੰਦਰਾ ਗਾਂਧੀ ਦੀ ਕੀ ਮਜਾਲ ਸੀ ਕੋ ਜਿਹੜੀ ਦਰਬਾਰ ਸਾਹਿਬ 'ਤੇ ਹਮਲਾ ਕਰ ਜਾਂਦੀ। ਉਹ ਅਠਾਰਾਂ ਮੰਗਾਂ ਦੇ ਵਿੱਚ ਕੀ ਸੀ? ਸਾਰੀਆਂ ਮੰਗਾਂ ਇਹੀ ਸੀ। ਚੰਡੀਗੜ੍ਹ ਦਾ ਉਹਦੇ ਵਿੱਚ ਮੁੱਦਾ ਸੀ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦਿੱਤੇ ਜਾਣ, ਪੰਜਾਬ ਦਾ ਪਾਣੀ ਜਿਹੜਾ ਹੱਕ ਆ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ, ਜਾਂ ਜਿਹੜੇ ਵੱਧ ਅਧਿਕਾਰ ਨੇ ਉਹ ਸੂਬਾ ਸਰਕਾਰ ਨੂੰ ਦਿੱਤੇ ਜਾਣ, ਸੂਬੇ ਸਰਕਾਰ ਕੋਲੇ ਅਧਿਕਾਰ ਹੋਣ ਜਿਹੜੇ ਕੇਂਦਰ ਕੋਲੇ ਆ। ਸਾਰੀਆਂ ਮੰਗਾਂ ਹੀ ਕਿਸਾਨੀ ਦੀਆਂ ਮੰਗਾਂ ਸੀ। ਤੁਸੀਂ ਉਦੋਂ ਲੋਕ ਵਿਰੋਧੀ ਬਣ ਕੇ ਬਹਿ ਗਏ। ਅੱਜ ਵੀ ਲੋਕ ਵਿਰੋਧ ਕਰ ਰਹੇ ਨੇ ਸੰਤਾਂ ਦਾ।
ਇਹ ਹਉਮੈ ਜਿਹੜੀ ਆ ਕਿ ਅਸੀਂ ਜੀ ਅਸੀਂ ਲੀਡਰ ਹੋਈਏ ਮੂਹਰੇ, ਅਸੀਂ ਸਾਡੇ ਬਿਨਾਂ ਨਾ ਚੱਲੇ ਪੰਜਾਬ। ਉਹ ਕਹਿੰਦੇ ਸਾਡੀਆਂ ਮੰਗਾਂ ਮੰਨਣ ਤਾਂ ਅਸੀਂ ਜਾ ਕੇ। ਹੁਣ ਤੀਹ ਬੱਤੀ ਯੂਨੀਅਨ ਸੀ, ਦੋ ਯੂਨੀਅਨ ਜਾਂ ਤਿੰਨ ਬੈਠੀਆਂ ਸੀ ਉੱਥੇ, ਤੇ ਦੂਜਿਆਂ ਦਾ ਕਿਹੜਾ ਹੱਕ ਨਹੀਂ ਸੀ? ਤੇ ਅੱਜ ਚਾਹੇ ਉਹ ਬਿਆਨ ਦੇ ਦੇਣਾ, ਗੋਗਲੋਂ ਤੋਂ ਮਿੱਟੀ ਝਾੜ ਦੇਣਾ, ਪਰ ਅੱਜ ਕਿਰਕਰੀ ਸਾਰੇ ਪੰਜਾਬ ਦੀ ਹੋਈ ਆ, ਸਾਰੇ ਕਿਸਾਨਾਂ ਦੀ ਹੋਈ ਆ, ਸਾਰੇ ਸਿੱਖ ਕੌਮ ਦੀ ਹੋਈ ਆ। ਇਹ ਇੱਕ ਬੜਾ ਵੱਡਾ, ਮੈਂ ਕਹਿੰਦਾ ਕਿ ਕਾਰਾ ਹੈਗਾ, ਬਹੁਤ ਨਿੰਦਣਯੋਗ ਆ। ਤੇ ਤੁਸੀਂ ਆਪਣੇ ਕਮੈਂਟ ਇਹ ਤੇ ਜ਼ਰੂਰ ਦਿਓ ਕਿ ਤੁਸੀਂ ਇਸ ਤੇ ਕੀ ਆਪਣੀ ਰਾਏ ਰੱਖਦੇ ਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।